ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Canada Vlog ਦੇਖ ਰਹੇ ਦਰਸ਼ਕਾਂ ਨੂੰ ਸਾਰਿਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਤੁਹਾਨੂੰ ਅਸੀਂ ਲੈ ਕੇ ਜਾਵਾਂਗੇ ਹੰਬਰਵੁੱਡ ਇੱਕ ਪਾਰਕ ਆ, ਜਿਹੜਾ ਸਾਨੂੰ ਵੀ ਥੋੜ੍ਹੇ ਕੁ ਦਿਨਾਂ ਤੋਂ ਹੀ ਪਤਾ ਲੱਗਾ ਹੈ ਕਿ ਸਾਡੇ ਘਰਾਂ ਦੇ ਕੋਲ ਹੀ ਸੀ। ਤੇ ਉੱਥੋਂ ਦਾ ਇਨਵਾਇਰਮੈਂਟ ਬੜਾ ਵਧੀਆ ਹੈ। ਤੇ ਅੱਜ ਤਕਰੀਬਨ ਸਮਾਂ ਆ ਛੇ ਵੱਜ ਕੇ ਪੱਚੀ ਮਿੰਟ ਦੇ ਆਸ-ਪਾਸ ਦਾ ਤੇ ਟੈਂਪਰੇਚਰ ਪੱਚੀ ਡਿਗਰੀ ਸੈਂਟੀਗ੍ਰੇਡ। ਤੇ ਇਸ ਟਾਈਮ ਪੂਰਾ ਮੌਸਮ ਵਧੀਆ ਆ, ਨਾ ਜ਼ਿਆਦਾ ਗਰਮੀ ਹੈ ਤੇ ਨਾ ਜ਼ਿਆਦਾ ਠੰਡ ਆ। ਟੈਂਪਰੇਚਰ ਬਹੁਤ ਵਧੀਆ ਹੋ ਰਿਹਾ ਆ। ਤੇ ਬਾਕੀ ਤੁਹਾਨੂੰ ਨਾਲ ਦੀ ਨਾਲ ਵੀਡੀਓ ਡੇਲੀ ਦੀ ਵਧੀਆ ਲੱਗੇ ਤੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ, ਤਾਂ ਜੋ ਸਾਡਾ ਵੀ ਹੌਸਲਾ ਪੈ ਸਕੇ, ਅਸੀਂ ਵੀ ਤੁਹਾਨੂੰ ਨਵੇਂ ਨਵੇਂ ਵਲੌਗ ਦਿਖਾ ਸਕੀਏ ਰੋਜ਼। ਤੇ ਆਓ ਅਸੀਂ ਅੱਗੇ ਮਿਲਦੇ ਹਾਂ ਤੇ ਤੁਹਾਨੂੰ ਵੀਡੀਓ ਦਿਖਾਉਂਦੇ ਹਾਂ। ਤੁਸੀਂ ਦੱਸਿਓ ਕਿੱਦਾਂ ਦੀ ਤੁਹਾਨੂੰ ਵੀਡੀਓ ਲੱਗੀ। ਲਓ ਜੀ, ਅਸੀਂ ਬੱਸ 'ਚ ਬਹਿ ਗਏ ਹਾਂ।
Stop requested. Please exit rear door.
ਲਓ ਜੀ, ਇਹ ਆ ਬੱਸ ਟਰਮੀਨਲ ਤੇ ਇੱਥੋਂ ਸਾਨੂੰ ਬੱਸ ਮਿਲੇਗੀ ਘਰ ਦੀ। ਮੌਸਮ ਦੇਖੋ ਕਿੰਨਾ ਸੋਹਣਾ ਹੈ ਇਸ ਟਾਈਮ। ਇਸ ਤਰ੍ਹਾਂ ਬੱਸਾਂ ਟਰਮੀਨਲ ਤੇ ਹੁੰਦੀਆਂ। ਜਿੱਥੇ ਤੁਸੀਂ ਮਰਜ਼ੀ ਚਲੇ ਜਾਓ ਬੱਸ ਤੇ। ਤਕਰੀਬਨ ਸਾਢੇ ਤਿੰਨ ਡਾਲਰ ਲੱਗਦੇ ਆ। ਢਾਈ ਘੰਟੇ ਦੀ ਵੈਲਿਡ ਹੁੰਦਾ ਆ। ਜਿੰਨੀਆਂ ਮਰਜ਼ੀ ਬੱਸਾਂ ਬਦਲੋ ਤੇ ਜਿੱਥੇ ਮਰਜ਼ੀ ਘੁੰਮੋ ਫਿਰੋ। ਸਭ ਤੋਂ ਸਸਤੀ ਟਰਾਂਸਪੋਰਟ ਬੱਸ ਹੀ ਹੈ। ਬਾਕੀ ਅੱਗੇ ਅੱਗੇ ਤੁਹਾਨੂੰ ਦਿਖਾਉਂਦੇ ਰਵਾਂਗੇ। ਲੈ ਬਈ, ਅਸੀਂ ਗਏ ਹਾਂ ਹੁਣ ਬੱਸ ਤੋਂ ਉਤਰ ਤੇ ਹੁਣ ਦੇਖਦੇ ਹਾਂ ਰਾਹ ਜਾਂਦੇ ਜਾਂਦੇ ਚੱਲਦੇ ਹਾਂ ਪਾਰਕ ਨੂੰ। ਕੰਮਾਂ ਕਾਰਾਂ ਤੋਂ ਫ੍ਰੀ ਹੋ ਕੇ ਤੇ ਫਿਰ ਆ ਗਏ ਅਸੀਂ ਗੇੜੀ ਲਾਉਣ ਤੇ ਤੁਹਾਨੂੰ ਕੈਨੇਡਾ ਦੇ ਦਰਸ਼ਨ ਕਰਾਉਣ। ਮੈਕਸੀਮਮ ਸਪੀਡ ਚਾਲੀ ਕਿਲੋਮੀਟਰ। ਤਕਰੀਬਨ ਸਾਢੇ ਅੱਠ ਵਜੇ ਦਾ ਸਮਾਂ ਹੋ ਗਿਆ ਆ ਤੇ ਚਾਨਣਾ ਪੂਰਾ ਆਇਆ ਜੀ।
ਸ਼ਾਮ ਦੀ ਗੇੜੀ ਦੇ ਹਮੇਸ਼ਾ ਤੁਹਾਨੂੰ ਦਰਸ਼ਨ ਕਰਵਾ ਦਈਦੇ ਆ। ਸਨਸੈਟ। ਇਹ ਥੋੜੇ ਕੁ ਦਿਨ ਹੀ ਆ ਜਦੋਂ ਆਪਾਂ ਮਜ਼ਾ ਲੈ ਸਕਦੇ ਹਾਂ ਹੁਣ ਸਮਰ ਦਾ, ਫਿਰ ਮੁੜ ਕੇ ਬਰਫ਼ ਹੀ ਬਰਫ਼ ਹੋਣੀ ਸਾਰੇ ਪਾਸੇ, ਬਰਫ਼ ਦੀ ਚਿੱਟੀ ਚਾਦਰ ਛਾ ਜਾਣੀ ਹੈ ਫਿਰ। ਤੇ ਹੁਣ ਲੈ ਲਓ ਜਿੰਨੀਆਂ ਮੌਜਾਂ ਲੈਣੀਆਂ ਆ। ਹੁਣ ਆਉਣ ਲੱਗਾ ਆਪਾਂ ਪਾਰਕ ਦੇ ਕੋਲ ਚੱਲੇ ਆ, ਤੁਹਾਨੂੰ ਦਿਖਾਉਂਦੇ ਆ ਇੱਕ ਬੜਾ ਵਧੀਆ ਪਾਰਕ ਆ। ਤੇ ਇਹ ਆ ਗਿਆ ਹਾਈਵੇ। ਗੱਡੀਆਂ ਦੀਆਂ ਸਪੀਡਾਂ ਚੈੱਕ ਕਰੋ, ਕੋਈ ਗੱਡੀ ਸੌ ਤੋਂ ਥੱਲੇ ਨਹੀਂ ਲੱਗਦੀ। ਉਹ ਸਾਹਮਣੇ ਇੱਕ ਮੰਦਿਰ ਵੀ ਆ, ਉਹ ਦੇਖੋ ਹਾਈਵੇ ਕਿੱਡੇ ਸਾਫ਼ ਸੁਥਰੇ ਬਣੇ ਆ। ਦੇਸ਼ਾਂ ਵਿਦੇਸ਼ਾਂ 'ਚ ਬੈਠੇ ਬੰਦੇ ਵੀ ਦੇਖ ਸਕਦੇ ਸਭ ਕੁਛ। ਉਹ ਦੇਖੋ ਜੀ, ਗੱਡੀਆਂ ਦੀਆਂ ਸਪੀਡ ਚੈੱਕ ਕਰੋ ਕਿੰਨੀਆਂ ਫਾਸਟ ਜਾ ਰਹੀਆਂ। ਇੱਥੇ ਖਾਸੀਅਤ ਇੱਕ ਇਹ ਹੈ ਕਿ ਇੱਥੇ ਮੇਨਟੇਨੈਂਸ ਚੱਲਦੀ ਰਹਿੰਦੀ ਆ ਸਾਰਾ, ਹਰ ਟਾਈਮ ਮੇਨਟੇਨੈਂਸ ਚੱਲ ਜਾਂਦੀ, ਕੋਈ ਪ੍ਰੋਬਲਮ ਆਵੇ ਉਸੇ ਟਾਈਮ ਹੀ ਠੀਕ ਕਰ ਦਿੰਦੇ ਆ। ਫਿਰ ਪੰਜੇ ਦਾ ਸਾਈਨ ਆ ਗਿਆ।
ਆਹ ਵੇਖੋ, ਇਹ ਰਿਵਰ ਹੈ ਇੱਕ ਬੜੀ ਸੋਹਣੀ, ਅੰਦਰ ਇਨਵਾਇਰਮੈਂਟ ਬੜਾ ਸੋਹਣਾ ਹੈ, ਫੁੱਲ ਆਕਸੀਜਨ ਦਾ ਸੋਰਸ। ਇੰਨਾ ਸੋਹਣਾ ਪਾਰਕ ਟਾਈਪ ਬਣਿਆ ਹੈ। ਅਸਲ ਦੇ ਵਿੱਚ ਸਾਨੂੰ ਵੀ ਇੰਨਾ ਪਤਾ ਨਹੀਂ ਸੀ ਇੱਥੇ ਇੰਨਾ ਸੋਹਣਾ ਪਾਰਕ ਆ। ਕੁਦਰਤੀ ਇੱਕ ਦਿਨ ਲੰਘਦੇ ਆਏ ਅਤੇ ਇੱਧਰ ਨੂੰ ਜਾ ਕੇ ਦੇਖਿਆ ਅਤੇ ਪਾਰਕ ਸੈਰ ਕਰਨ ਵਾਸਤੇ ਬਹੁਤ ਸੋਹਣੀ ਜਗ੍ਹਾ ਬਣਾਈ ਹੋਈ ਇੱਥੇ। ਚਾਰੇ ਪਾਸੇ ਸੋਹਣੇ ਸੋਹਣੇ ਬੂਟੇ ਫੁੱਲ ਖਿੜੇ ਹੋਏ ਆ, ਸਾਫ ਸੁਥਰੀ ਲੋਕੇਸ਼ਨ ਹੈ। ਇੱਥੇ ਬੈਠਣ ਨੂੰ ਚੇਅਰਾਂ ਬਣਾਈਆਂ ਆ। ਕੁਦਰਤੀ ਨਜ਼ਾਰਿਆਂ ਦਾ ਇੱਥੋਂ ਤੁਸੀਂ ਆਨੰਦ ਲੈ ਸਕਦੇ ਹੋ। ਟੋਰਾਂਟੋ ਦੇਖੋ ਕਿੰਨਾ ਘਣਾ ਹੈ, ਇਨਵਾਇਰਮੈਂਟ ਕਿੰਨਾ ਸੋਹਣਾ ਹੈ, ਫਰੈਗਨੈਂਸ ਇੰਨੀ ਵਧੀਆ ਆ ਰਹੀ ਹੈ ਨਾ ਇੱਥੋਂ। ਹਰ ਜਗ੍ਹਾ 'ਤੇ ਸਾਈਨ ਬੋਰਡ ਲਾਏ ਇਨਫੋਰਮੇਸ਼ਨ 'ਤੇ ਕਿਹੜੇ ਕਿਹੜੇ ਇੱਥੇ ਪੰਛੀ ਹੈਗੇ ਨੇ। ਵਾਹ ਜੀ ਵਾਹ ਜੀ, ਇੰਨਾ ਵਧੀਆ ਸੈਰ ਕਰਨ ਦਾ ਸੋਰਸ ਬਣਾਇਆ ਨਾ, ਇਹ ਬਹੁਤ ਦੂਰ ਤੱਕ ਜਾਂਦਾ ਆ ਪਾਰਕ। ਇਹ ਰਿਵਰ ਹੈ ਅਸਲ ਦੇ ਵਿੱਚ, ਰਿਵਰ ਦੇ ਨਾਲ ਨਾਲ ਹੀ ਆ ਸਾਰਾ ਕੁਛ। ਤੁਹਾਨੂੰ ਰਿਵਰ ਇੱਥੇ ਬਹਿਣ ਨੂੰ ਆਰਾਮ ਨਾਲ ਇੱਥੇ ਬਹਿ ਕੇ ਤੁਸੀਂ ਵਾਤਾਵਰਨ ਦਾ ਆਨੰਦ ਮਾਣ ਸਕਦੇ ਹੋ। ਬਾਕੀ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ, ਲਾਈਕ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਆ ਜੇ। Canada Vlog ਚੈਨਲ ਨੂੰ ਤੁਸੀਂ ਚੜਾਉਣਾ ਆ, ਬਾਕੀ ਸਾਡਾ ਕੰਮ ਹੈ ਤੁਹਾਨੂੰ ਸੋਹਣੇ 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 ਤੁਹਾਨੂੰ ਦ੍ਰਿਸ਼ ਦਿਖਾਉਣ ਦਾ। ਆਹ ਦੇਖੋ, ਇੱਥੇ ਰਿਵਰ ਆ ਅੱਗੇ ਜਾ ਕੇ, ਉਹ ਰਿਵਰ ਆ। ਰਿਵਰ ਦੇ ਨਾਲ ਨਾਲ ਜਾਂਦੇ ਜਾਂਦੇ ਕਿੰਨੀ ਦੂਰ ਤੱਕ ਸੜਕਾਂ ਨਿਕਲਦੀਆਂ ਆ। ਤੇ ਸ਼ਾਮ ਵੇਲੇ ਉਹ ਸਨਸੈਟ ਹੋ ਰਿਹਾ ਆ, ਤੁਹਾਨੂੰ ਸਨਸੈਟ ਵੀ ਦਿਖਾਉਂਦੇ ਆ। ਬਾਕੀ ਸੈਰ ਕਰਦੇ ਕਰਦੇ ਆਪਾਂ ਤੁਹਾਨੂੰ ਨਵੀਆਂ ਨਵੀਆਂ ਚੀਜ਼ਾਂ ਦਿਖਾਉਂਦੇ ਰਵਾਂਗੇ, ਤੁਸੀਂ ਜੁੜੇ ਰਹੋ ਸਾਡੇ ਨਾਲ। ਬੜੀਆਂ ਸੋਹਣੀਆਂ ਚਿੜੀਆਂ ਦੀਆਂ ਚਹਿਕ ਚਹਿਕ ਦੀਆਂ ਆਵਾਜ਼ਾਂ ਆਉਣ ਡਈਆਂ ਆ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਕਹਿ ਕੇ ਤੇ ਸਾਡੇ ਬਾਬੇ ਗਏ ਸੀ, ਪਰ ਇਹਨੂੰ ਅਮਲ ਗੋਰੇ ਕਰ ਰਹੇ।
ਪਵਨ ਵਾਕਈ ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ। ਬੰਦਾ ਚਾਹ ਕੇ ਵੀ ਇੱਦਾਂ ਦੀ ਖੂਬਸੂਰਤੀ ਨਹੀਂ ਬਣਾ ਸਕਦਾ ਜਿਵੇਂ ਦੀ ਕੁਦਰਤ ਆਪ ਬਣਾ ਕੇ ਦਿੰਦਾ ਆ। ਉਹ ਜਦੋਂ ਆਪਾਂ ਉੱਥੋਂ ਐਂਟਰ ਹੋਏ ਸੀਗੇ ਨਾ, ਇੱਥੋਂ ਦੀ ਐਗਜ਼ਿਟ ਆ। ਉਹ ਦੇਖੋ ਉੱਪਰ ਘਰ ਬਣੇ ਲੋਕਾਂ ਦੇ, ਜਿਨ੍ਹਾਂ ਦੇ ਘਰ ਬਣੇ ਆ ਨਾ, ਉਹਨਾਂ ਦੇ ਬੈਕਯਾਰਡ ਦੇ ਵਿੱਚ ਆਹ ਕਿੰਨਾ ਵਧੀਆ ਇਨਵਾਇਰਮੈਂਟ ਆ। ਉਹ ਦੇਖੋ ਉੱਪਰ ਕਿੰਨੇ ਜਣਿਆਂ ਦੇ ਘਰ ਬਣੇ ਕਿੰਨੇ। ਵੇਖੋ, ਇੱਥੋਂ ਵੀ ਐਗਜ਼ਿਟ ਹੋ ਸਕਦੇ ਆ ਤੇ ਅੱਗੋਂ ਵੀ ਐਗਜ਼ਿਟ ਹੋ ਸਕਦੇ ਆ। ਬਾਕੀ ਪਾਰਕ ਤਾਂ ਬਹੁਤ ਲੰਬੀ ਆ, ਆਪਾਂ ਤਾਂ ਪਾਰਕ ਹੀ ਕਹਿ ਸਕਦੇ ਆ ਇਹਨੂੰ।
ਬਾਕੀ ਜੇ ਵੀਡੀਓ ਚੰਗੀ ਲੱਗੀ ਹੋਵੇ, Canada Vlog ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਇਸੇ ਤਰ੍ਹਾਂ ਦੀਆਂ ਅਸੀਂ ਰੋਜ਼ ਤੁਹਾਡੇ ਸਾਹਮਣੇ ਵੀਡੀਓ ਲੈ ਕੇ ਆਉਂਦੇ ਰਵਾਂਗੇ।